ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪ੍ਰੋਫੈਸਰ ਆਕਾਸ਼ਦੀਪ ਸ਼ਰਮਾ। ਮਨੁੱਖ ਜੋ ਬੋਲੀ ਬੋਲਦਾ ਹੈ ਉਹ ਕਿਵੇਂ ਪੈਦਾ ਹੋਣੀ ਸ਼ੁਰੂ ਹੋਈ, ਬੋਲੀ ਕਿਵੇਂ ਉਤਪੰਨ ਹੋਈ, ਹੈ ਨਾ? ਇਹਦੇ ਸੰਬੰਧ ਵਿੱਚ ਬਹੁਤ ਵੱਡੇ ਵੱਡੇ ਭਾਸ਼ਾ ਵਿਗਿਆਨੀ ਨੇ, ਜਿਹੜੇ ਵਿਦਵਾਨ ਨੇ, ਉਹਨਾਂ ਨੇ ਆਪਣੀ ਆਪਣੀ ਰਾਏ ਮਸ਼ਵਰੇ ਦਿੱਤੇ ਨੇ। ਡਾਕਟਰ ਬੂਟਾ ਸਿੰਘ ਬਰਾੜ ਜੀ ਦਾ ਲਿਖਿਆ ਮੈਂ ਇੱਕ ਭਾਸ਼ਾ ਦੇ ਬੋਲੀ ਦੇ ਸੰਬੰਧ ਵਿੱਚ ਇੱਕ ਚੈਪਟਰ ਪੜ੍ਹ ਰਿਹਾ ਸੀ। ਆਓ ਮੈਂ ਤੁਹਾਡੇ ਨਾਲ ਸਾਂਝਾ ਕਰਦਾ, ਆਪਾਂ ਆਪਣੇ ਅਨੁਭਵ ਸਾਂਝੇ ਕਰਦੇ ਹਾਂ। ਜੋ ਡਾਕਟਰ ਸਾਹਿਬ ਨੇ ਲਿਖਿਆ ਆਪਾਂ ਉਹ 'ਤੇ ਵਿਚਾਰ ਚਰਚਾ ਕਰਦੇ ਹਾਂ। ਆਪ ਜੀ ਦੇ ਲਈ ਇਹ ਜਾਣਕਾਰੀ ਪੇਪਰਾਂ ਦੇ ਪੁਆਇੰਟ ਆਫ View ਤੋਂ ਵੀ, ਤੁਸੀਂ ਚਾਹੇ P triple S B ਦੇ ਪੇਪਰ ਦਿੰਦੇ ਹੋ, ਪੀ ਪੀ ਐਸ ਸੀ ਦੇ ਪੇਪਰ ਦਿੰਦੇ ਹੋ, ਵੱਖ-ਵੱਖ ਵਿਭਾਗਾਂ ਦੀ ਤਿਆਰੀ ਲਈ, ਅਤੇ ਉਹਦੇ ਵਿੱਚ ਇਹ ਜਾਣਕਾਰੀ ਬੜੀ ਸਹਾਈ ਹੋਊਗੀ। ਆਓ ਆਪਾਂ ਚਰਚਾ ਕਰਦੇ ਹਾਂ। ਦੇਖੋ ਜੀ, ਡਾਕਟਰ ਸਾਹਿਬ ਲਿਖਦੇ ਨੇ, ਕਹਿੰਦੇ ਰੱਬੀ ਜਾਂ ਦੈਵੀ ਖਿਆਲਾਂ ਤੋਂ ਮਗਰੋਂ ਬੋਲੀ ਦੇ ਆਰੰਭ ਦੇ ਮਸਲੇ ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਮੱਤ ਨੇ ਜਿਹੜੇ ਉਹ ਪੇਸ਼ ਕੀਤੇ ਗਏ। ਵੀ ਬੋਲੀ ਹੈ ਜਿਹੜੀ, ਕਈ ਕਹਿੰਦੇ ਨੇ ਵੀ ਰੱਬ ਨੇ ਬਣਾਈ ਹੈ, ਠੀਕ ਹੈ, ਰੱਬ ਨੇ ਬਣਾਈ ਹੈਗੀ ਇਹ ਜਿਹੜੀ ਹੈ ਰਬੈਨੀਕਲ ਜਾਂ ਮਤਲਬ ਕਿ ਇਹ ਦੈਵੀ ਖਿਆਲ, ਰਬੈਨੀਕਲ ਔਰ ਡਿਵਾਈਨ ਆਈਡੀਆਜ਼ ਨੇ, ਵੀ ਮਤਲਬ ਕਿ ਇਹ ਦੇਵਤਿਆਂ ਨੇ ਬਣਾਈ ਹੈ, ਪਰਮਾਤਮਾ ਨੇ ਬਣਾਈ ਹੈ। ਵੱਖ-ਵੱਖ ਮੱਤ ਪੇਸ਼ ਕੀਤੇ ਕਿ ਵੀ ਜਿਹੜੀ ਬੋਲੀ ਬਣਾਈ ਹੈ ਮਨੁੱਖ ਬੋਲਦੇ ਨੇ। ਮਗਰੋਂ ਬੋਲੀ ਦੇ ਆਰੰਭ ਦੇ ਮਸਲੇ ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਮੱਤ ਪੇਸ਼ ਕੀਤੇ ਗਏ ਆ ਨਾ। ਕੁਛ ਇਸ ਚੈਪਟਰ ਦੇ ਵਿੱਚ ਐਕਚੁਅਲੀ ਕੁਛ ਮੱਤ, ਕੁਛ ਥਿਊਰੀਜ਼ ਦੱਸੀਆਂ ਗਈਆਂ ਨੇ ਲੈਂਗੁਏਜ ਦੇ ਸੰਬੰਧ ਵਿੱਚ, ਜਿਹੜੀਆਂ ਪੁਰਾਤਨ ਸਮੇਂ ਕਹਿੰਦੇ ਸੀ ਵੀ ਬੋਲੀ ਇਸ ਤਰ੍ਹਾਂ ਪੈਦਾ ਹੋਈ, ਇਸ ਤਰ੍ਹਾਂ ਪੈਦਾ ਹੋਈ। ਇਹ ਆਪ ਜੀ ਦੇ ਨਾਲ ਮੈਂ ਜਾਣਕਾਰੀ ਸਾਂਝੀ ਕਰ ਰਿਹਾ ਇਹਦੇ ਵਿੱਚ। ਕਹਿੰਦੇ ਵੀ ਜਿਵੇਂ ਧਾਤੂ ਜਾਂ ਡਿੰਗ ਡਾਂਗ ਮੱਤ, ਨੋਟ ਕਰ ਲਿਓ, ਧਾਤੂ ਜਾਂ ਡਿੰਗ ਡਾਂਗ ਮੱਤ, ਧੁਨੀ ਅਨੁਕਰਨ ਮੱਤ, ਇਹ ਬੋਲੀ ਜਾਂ ਭਾਸ਼ਾ ਦੇ ਸੰਬੰਧ ਵਿੱਚ ਜਿਹੜੀਆਂ ਹੈਗੇ ਨੇ ਇਹ ਸਾਰੇ ਸਿਧਾਂਤ ਅੱਗੇ ਆਏ ਸੀ ਪੁਰਾਣੇ ਸਮਿਆਂ ਦੇ ਵਿੱਚ। ਬੋਵੋ ਮੱਤ, ਪੂਹੂ ਪੂਹੂ ਮੱਤ, ਯੇ ਹੇ ਹੇ ਮੱਤ, ਜੈਸਚਰ ਮੱਤ, ਅੱਗੇ ਆਪਾਂ ਇਹਨਾਂ ਨੂੰ ਵਿਸਥਾਰ ਸਹਿਤ ਸਮਝਾਂਗੇ। ਟਾ ਟਾ ਮੱਤ, ਪ੍ਰਤੀਕ ਮੱਤ, ਸੰਗੀਤ ਮੱਤ ਅਤੇ ਸੰਪਰਕ ਮੱਤ, ਇਹ ਸਾਰੇ ਜਿਹੜੇ ਹੈਗੇ ਸੀ ਬੋਲੀ ਦੇ ਸੰਬੰਧ ਵਿੱਚ ਸਾਰਿਆਂ ਨੇ ਆਪਣੀਆਂ ਆਪਣੀਆਂ ਥਿਊਰੀਜ਼ ਜਿਹੜੀਆਂ ਹੈਗੇ ਅੱਗੇ ਲੈ ਕੇ ਆਏ। ਭਾਸ਼ਾ ਵਿਗਿਆਨ ਦੀਆਂ ਪੁਸਤਕਾਂ ਦੇ ਵਿੱਚ ਇਹਨਾਂ ਨੂੰ ਸਿਧਾਂਤ ਲਿਖਿਆ ਗਿਆ ਹੈ ਵੀ ਇਹ ਸਾਰੇ ਜਿਹੜੇ ਹੈਗੇ ਨੇ ਇਹ ਲਿੰਗੁਇਸਟਿਕ ਜਿਹੜੇ ਹੈਗੇ ਨੇ ਇਹ ਸਿਧਾਂਤ ਦਿੱਤੇ ਗਏ ਨੇ ਭਾਸ਼ਾ ਦੇ ਸੰਬੰਧ ਵਿੱਚ, ਠੀਕ ਹੈ ਜੀ, ਇਹ ਥਿਊਰੀਜ਼ ਨੇ ਅਲੱਗ-ਅਲੱਗ। ਕਹਿੰਦਾ ਵੀ ਪਰ ਸਾਡੀ ਸਮਝ ਅਨੁਸਾਰ ਬੋਲੀ ਦੇ ਆਰੰਭ ਬਾਰੇ ਇਹ ਸਾਰੇ ਅਟਕਲ ਪੱਚੂ ਕਿਆਸ ਹੀ ਹਨ। ਅਟਕਲ ਪੱਚੂ ਮਤਲਬ ਕੀ ਕੀ ਹੈ ਵੀ ਇਹ ਵੈਸੇ ਨਾ ਇੱਕ ਜਿਹੜੀਆਂ ਹੈ ਧਾਰਨਾਵਾਂ ਅੱਗੇ ਆ ਗਈਆਂ ਵੀ ਇਹਨਾਂ ਦਾ ਕੋਈ ਲੌਜਿਕ ਨਹੀਂ ਹੈ, ਠੀਕ ਹੈ। ਅਟਕਲ ਪੱਚੂ ਵੀ ਠੀਕ ਆ, ਇੱਕ ਅਟਕਲ ਆ, ਇੱਕ ਕਿਆਸ ਰਾਈ, ਇੱਕ ਗੈਸ ਲਾ ਲੇ, ਪਰੰਤੂ ਵੀ ਬੋਲੀ ਇਹਨਾਂ ਜਿਵੇਂ ਮਤ ਕਹਿੰਦੇ ਨੇ ਵੀ ਇੱਦਾਂ ਪੈਦਾ ਹੋਈ ਹੈ, ਇੱਦਾਂ ਨਹੀਂ ਹੋਈ ਹੈ, ਇਹ ਮਤਲਬ ਕਿ ਇੱਕ ਜਸਟ ਕਿਆਸ ਰਾਈਆਂ ਹੀ ਨੇ, ਜਸਟ ਸਾਰਿਆਂ ਦੀ ਇਮੈਜੀਨੇਸ਼ਨ ਨੇ ਵੀ, ਪਰੰਤੂ ਉਹਨਾਂ ਨੇ ਚਲੋ ਆਪਣੀ ਆਪਣੀ ਥਿਊਰੀਜ਼ ਦਿੱਤੀ ਹੈ, ਇਸ ਲਈ ਭਾਸ਼ਾ ਵਿਗਿਆਨ ਦੇ ਵਿੱਚ ਇਹਨਾਂ ਨੂੰ ਸਿਧਾਂਤਾਂ ਦੇ ਤੌਰ 'ਤੇ ਲਿਖਿਆ ਗਿਆ। ਦੇਖੋ, ਚਲੋ ਹੁਣ ਆਪਾਂ ਪਹਿਲੇ ਬਾਰੇ ਗੱਲ ਕਰਦੇ ਹਾਂ, ਧਾਤੂ ਜਾਂ ਡਿੰਗ ਮਤ। ਮਸਲਨ ਕਹਿੰਦਾ ਵੀ ਉਦਾਹਰਨ ਦੇ ਧਾਤੂ ਮਤ ਨੂੰ ਪੇਸ਼ ਕਰਨ ਵਾਲੇ, ਧਾਤੂ ਮਤ ਨੂੰ ਪੇਸ਼ ਕਿਹਨੇ ਕੀਤਾ ਸੀ, ਆ ਵੀ ਨੋਟ ਕਰ ਲਓ ਕਿ ਇਹ ਜਾਣਕਾਰੀ ਵਾਲਾ ਇਹ ਪ੍ਰਸ਼ਨ ਆ ਜਾਂਦਾ। ਪ੍ਰੋਫੈਸਰ ਹੇਸੀ, ਪ੍ਰੋਫੈਸਰ ਹੇਸੀ ਸੀ ਜਿਨ੍ਹਾਂ ਨੇ ਧਾਤੂ ਮਤ ਨੂੰ ਜਿਹੜਾ ਹੈਗਾ ਸੀ ਉਹ ਪੇਸ਼ ਕੀਤਾ ਸੀ, ਠੀਕ ਹੈ ਜੀ। ਉਹ ਕਹਿੰਦੇ ਸੀਗੇ, ਕਹਿੰਦੇ ਵੀ ਪ੍ਰੋਫੈਸਰ ਹੇਸੀ ਦਾ ਖਿਆਲ ਸੀ ਵੀ ਸ਼ਬਦ ਅਤੇ ਅਰਥ ਦੇ ਵਿਚਕਾਰ ਇੱਕ ਕੁਦਰਤੀ ਸੰਬੰਧ ਹੁੰਦਾ ਹੈ। ਸ਼ਬਦ ਤੇ ਅਰਥ ਦੇ ਵਿਚਕਾਰ ਇੱਕ ਕੁਦਰਤੀ ਸੰਬੰਧ ਹੁੰਦਾ, ਕਹਿੰਦੇ ਪ੍ਰੋਫੈਸਰ ਹੈਸੀ ਨੇ ਕਿਹਾ ਸੀਗਾ, ਕਹਿੰਦੇ there is a natural connection between word and meaning, ਠੀਕ ਹੈ ਜੀ। Word and meaning, word and meaning ਵੀ ਇਹਦੇ ਵਿੱਚ ਇੱਕ ਨੈਚੁਰਲ ਕਨੈਕਸ਼ਨ ਹੁੰਦਾ, there is a natural connection between word and meaning, okay. ਉਹਨਾਂ ਦੇ ਵਿਚਾਰ ਅਨੁਸਾਰ ਵੀ ਹਰੇਕ ਵਸਤੂ ਦੇ ਅੰਦਰ ਇੱਕ ਨਾ ਅਨੋਖੀ ਗੂੰਜ ਹੁੰਦੀ ਹੈ। ਪ੍ਰੋਫੈਸਰ ਹੇਸੀ ਕਹਿੰਦੇ ਵੀ ਹਰੇਕ ਵਸਤੂ ਹੈ ਜਿਹੜੀ, ਉਹਦੇ ਅੰਦਰ ਇੱਕ ਅਨੋਖੀ ਗੂੰਜ ਹੁੰਦੀ ਹੈ, ਅਕੋਰਡਿੰਗ ਟੂ his opinion, ਠੀਕ ਹੈ, ਵੀ ਹਰੇਕ ਵਸਤੂ ਦੇ ਅੰਦਰ ਇੱਕ ਅਨੋਖੀ ਗੂੰਜ ਹੁੰਦੀ ਹੈ, ਆਵਾਜ਼ ਹੁੰਦੀ ਹੈ, ਠੀਕ ਹੈ ਜੀ। ਜਿਵੇਂ ਲੋਹੇ 'ਤੇ ਸੱਟ ਮਾਰਨ ਦੇ ਨਾਲ ਟਨ ਟਨ ਦੀ ਆਵਾਜ਼ ਆਉਂਦੀ ਹੈ, ਕਹਿੰਦੇ ਇਵੇਂ ਹੀ ਮਨੁੱਖ ਵੀ ਜਦ ਕਿਸੇ ਵਸਤੂ ਦੇ ਸੰਪਰਕ ਦੇ ਵਿੱਚ ਆਉਂਦਾ ਤਾਂ ਉਹਦੇ ਮੂੰਹੋਂ ਵੀ ਕਹਿੰਦੇ ਕੋਈ ਨਾ ਕੋਈ ਧੁਨੀ, ਧੁਨੀ ਮਤਲਬ ਕਿ ਆਵਾਜ਼ ਨਿਕਲਦੀ ਨਿਕਲਦੀ ਹੈ। ਵੀ ਮ- ਮਨੁੱਖ ਜਿਹੜਾ ਹੈਗਾ ਜਦੋਂ ਕਿਸੇ ਵੀ ਵਸਤੂ ਦੇ ਸੰਪਰਕ 'ਚ ਆਉਂਦਾ, ਉਹਨੂੰ ਦੇਖ ਕੇ ਉਹ ਜੋ ਵੀ ਰਿਐਕਟ ਕਰਦਾ, ਬੋਲਦਾ, ਜਿਸ ਤਰ੍ਹਾਂ ਵੀ ਬੋਲਦਾ, ਉਹਦੇ ਮਨੁੱਖ 'ਚੋਂ ਮੂੰਹ 'ਚੋਂ ਧੁਨੀ ਨਿਕਲੀ ਹੈ। ਸੋ ਕਹਿੰਦੇ ਵੀ ਇਹ ਧੁਨੀ ਧਾਤੂ ਹੀ ਸ਼ਬਦ ਹੁੰਦੀ ਹੈ, ਠੀਕ ਹੈ ਜੀ। ਮਤਲਬ ਕਿ ਮਨੁੱਖ ਜਦੋਂ ਵੀ ਕਿਸੇ ਵਸਤੂ ਨੂੰ ਦੇਖਦਾ ਹੈ, ਉਹਨੂੰ ਦੇਖ ਕੇ ਉਹਦੇ ਮੂੰਹ 'ਚੋਂ ਆਵਾਜ਼ ਆਉਂਦੀ ਹੈ, ਠੀਕ ਹੈ, ਅਤੇ ਇਹ ਧੁਨੀ ਜਿਹੜੀ ਨਿਕਲਦੀ ਹੈ, ਇਹ ਧੁਨੀ ਧਾਤੂ ਸ਼ਬਦ ਹੀ ਹੁੰਦੀ ਹੈ। This sound is metal word itself, ਠੀਕ ਹੈ ਜੀ। ਅਕੋਰਡਿੰਗ, ਅੱਛਾ, ਅਨੁਕਰਨ ਮਤ ਅਨੁਸਾਰ ਮਨੁੱਖ ਨੇ ਜਿਵੇਂ ਸੁਣਿਆ ਕਹਿੰਦੇ ਤਿਵੇਂ ਬੋਲਿਆ। ਉਹ ਕਹਿੰਦੇ ਵੀ ਜਿਵੇਂ ਸੁਣਿਆ, man spoken as he heard, ਜਿਵੇਂ ਸੁਣਿਆ ਉਹਨੇ ਉਵੇਂ ਬੋਲਿਆ, ਵੀ ਬੋਲੀ ਐਂ ਪੈਦਾ ਹੋਈ ਹੈ। ਮਸਲਨ ਕਹਿੰਦਾ ਉਦਾਹਰਨ ਦੇ ਤੌਰ 'ਤੇ ਮਨੁੱਖ ਨੇ ਪੰਛੀਆਂ ਦੇ ਨਾਮ ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਰੱਖ ਲਏ। ਜਿਹੜੇ ਪੰਛੀਆਂ ਦੇ ਨਾਮ ਸੀਗੇ, ਠੀਕ ਹੈ, ਉਹ ਉਹਨਾਂ ਨੇ ਮਤਲਬ ਕਿ ਉਹਨਾਂ ਦੀ ਆਵਾਜ਼ਾਂ ਸੁਣ ਕੇ ਰੱਖ ਲਏ ਮਨੁੱਖ ਨੇ, ਵੀ words by listening to their sounds, ਠੀਕ ਹੈ।
ਆ ਦੇਖੋ, ਮਨੁੱਖ ਨੇ ਵੀ ਜਿਹੜੇ ਪੰਛੀਆਂ ਦੇ ਨਾਮ ਰੱਖੇ ਨੇ, ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਰੱਖ ਲਏ, ਠੀਕ ਹੈ ਜੀ। ਇਉਂ ਬੋਲੀ ਵਿਕਸਿਤ ਹੋਈ, ਕਹਿੰਦਾ ਵੀ ਐਂ ਬੋਲੀ ਵਿਕਸਿਤ ਹੋਈ ਹੈ। ਇਹ ਹੁਣ ਅਨੁਕਰਨ ਮਤ ਦੱਸ ਰਿਹਾ ਹੈਗਾ ਵੀ ਐਂ ਬੋਲੀ ਵਿਕਸਿਤ ਹੋਈ ਹੈ, ਠੀਕ ਹੈ। ਇਸ ਨੂੰ ਬੋਬੋ ਮਤ, ਇਸ ਨੂੰ ਬੋਬੋ ਮਤ ਵੀ ਕਿਹਾ ਗਿਆ, ਨੋਟ ਕਰ ਲਓ, ਇਸ ਨੂੰ ਬੋਬੋ ਮਤ ਵੀ ਕਿਹਾ ਗਿਆ, ਅਨੁਕਰਨ ਮਤ ਨੂੰ ਬੋਬੋ ਮਤ ਵੀ ਕਿਹਾ ਗਿਆ। ਹੁਣ ਇੱਕ ਕਹੇਗਾ ਅੱਗੇ ਪੂ ਪੂ ਮਤ, ਪੂ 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 ਥਿਊਰੀ ਵੀ ਹੈਗੀ ਹੈ। ਪੂ ਪੂ ਮਤ ਨੂੰ ਅਸੀਂ ਪੰਜਾਬੀ ਵਿੱਚ ਮਨੋਭਾਵ ਪ੍ਰਗਟਾਓ ਮਤ ਵੀ ਕਹਿ ਸਕਦੇ ਹਾਂ। ਇਹਨੂੰ ਮਨੋਭਾਵ ਪ੍ਰਗਟਾਓ ਮਤ ਵੀ ਕਹਿ ਸਕਦੇ ਹਾਂ। ਆਪਾਂ ਕਹਿੰਦੇ ਵੀ ਸੈਂਟੀਮੈਂਟਲ, ਠੀਕ ਹੈ, ਸੈਂਟੀਮੈਂਟਲ ਮਤ, ਠੀਕ ਹੈ, ਸੈਂਟੀਮੈਂਟਲ ਥਿਊਰੀ, ਮਨੋਭਾਵ ਪ੍ਰਗਟਾਓ ਮਤ ਵੀ ਕਹਿ ਸਕਦੇ। ਇਹ ਮਤ ਅਨੁਸਾਰ ਵੀ ਮਨੁੱਖ ਦੁੱਖ ਜਾਂ ਸੁੱਖ ਵੇਲੇ ਆਪ ਮੁਹਾਰੇ ਹੀ ਕੁਝ ਆਵਾਜ਼ਾਂ ਕੱਢਦਾ ਹੈ। ਵੀ ਬੰਦਾ ਜਦੋਂ ਦੁੱਖ ਜਾਂ ਸੁੱਖ ਦੇ ਵਿੱਚ ਹੁੰਦਾ ਹੈ, ਉਹ ਆਪ ਮੁਹਾਰੇ ਕੁਛ ਆਵਾਜ਼ਾਂ ਕੱਢਦਾ। ਅਤੇ ਇਹ ਅੱਗੇ ਕਹਿੰਦੇ ਨੇ ਵੀ ਜਿਵੇਂ ਮਤਲਬ ਕੀ ਕਹਿੰਦਾ ਮਨੁੱਖ, ਕਹਿੰਦਾ ਵੀ ਹਾਏ ਊਈ, ਹੈ ਨਾ, ਹਾਏ ਊਈ ਜਾਂ ਹਾ ਹਾ ਆਦਿ, ਹੈ ਨਾ। ਸਮੇਂ ਦੇ ਬੀਤਣ ਨਾਲ ਇਹਨਾਂ ਧੁਨੀਆਂ ਨੇ ਬੋਲੀ ਬਣਾਉਣ ਵਿੱਚ ਕੁਛ ਹਿੱਸਾ ਪਾਇਆ, ਠੀਕ ਹੈ ਜੀ। ਸਮੇਂ ਦੇ ਨਾਲ ਮਨੁੱਖ ਸਮੇਂ ਦੇ ਬੀਤਣ ਨਾਲ ਇਹਨਾਂ ਧੁਨੀਆਂ ਨੇ ਬੋਲੀ ਬਣਾਉਣ ਵਿੱਚ ਕੁਝ ਹਿੱਸਾ ਪਾਇਆ, ਵੀ ਜਦੋਂ ਮਨੁੱਖ ਨੇ ਕਿਸੇ ਦੁੱਖ ਜਾਂ ਸੁੱਖ ਵੇਲੇ ਕੋਈ ਰਿਐਕਟ ਕੀਤਾ, ਆਪਦੇ ਅੰਦਰੋਂ ਆਵਾਜ਼ਾਂ ਕੱਢੀਆਂ, ਹਾਏ ਬੂ ਕੀਤਾ ਜਾਂ ਹੀ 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 ਜਾਂ ਹਾ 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 ਕੀਤਾ, ਤਾਂ ਇਹਨਾਂ ਧੁਨੀਆਂ ਨੇ ਅੱਗੇ ਜਾ ਕੇ ਬੋਲੀ ਬਣਾਉਣ ਦੇ ਵਿੱਚ ਹਿੱਸਾ ਪਾਇਆ। These sounds contributed to the formation of speech ਆਪਾਂ ਕਹਿ ਸਕਦੇ ਹਾਂ। ਅੱਗੇ ਇੱਕ ਮਤ ਹੈਗਾ ਯੇ ਹੇ ਹੋ ਮਤ, ਯੇ ਹੇ ਹੋ ਮਤ। ਇਹਦੇ ਅਨੁਸਾਰ ਵੀ ਕਹਿੰਦਾ ਜਦ ਮਿਹਨਤ ਕਰਦਿਆਂ ਮਨੁੱਖ ਥੱਕ ਜਾਂਦਾ ਸੀ, ਠੀਕ ਹੈ ਜੀ, when a person got tired while working hard, ਠੀਕ ਹੈ, ਜਦੋਂ ਮਨੁੱਖ ਥੱਕ ਜਾਂਦਾ ਕੁਝ ਆਵਾਜ਼ਾਂ ਕੱਢ ਕੇ ਆਰਾਮ ਮਹਿਸੂਸ ਕਰਦਾ ਸੀ। ਜਦੋਂ ਬੰਦਾ ਕੋਈ ਮਤਲਬ ਕੰਮ ਕਰਦਾ ਥੱਕ ਜਾਂਦਾ ਹੈ ਨਾ, ਹਾਏ ਹਾਏ ਓਏ ਬਹਿ ਕੇ ਆਰਾਮ ਕਰਦੇ ਆ, ਹੈ ਨਾ। ਉਹ ਕਹਿੰਦੇ ਵੀ ਇਸ ਤਰ੍ਹਾਂ ਦੀਆਂ ਮਨੁੱਖ ਜਦੋਂ ਕੋਈ ਆਵਾਜ਼ਾਂ ਕੱਢਦਾ ਸੀਗਾ, ਧੁਨੀਆਂ ਕੱਢਦਾ ਸੀਗਾ, ਹੈ ਨਾ, ਅਤੇ ਉਹ ਕੱਢ ਕੇ ਆਰਾਮ ਮਹਿਸੂਸ ਕਰਦਾ ਸੀਗਾ। He felt relaxed by making some sounds, okay. ਹੌਲੀ ਹੌਲੀ ਇਹ ਆਵਾਜ਼ਾਂ ਭਾਸ਼ਾ ਧੁਨੀਆਂ ਦੇ ਵਿੱਚ ਕਹਿੰਦੇ ਵਟ ਗਈਆਂ ਹੋਣਗੀਆਂ। ਉਹ ਗੈਸ ਕਰ ਰਹੇ ਨੇ ਵੀ ਹੌਲੀ ਹੌਲੀ ਇਹੀ ਆਵਾਜ਼ਾਂ ਜਿਹੜੀਆਂ ਹੈਗੀਆਂ ਨੇ, these sounds will be broken into language sounds, ਠੀਕ ਹੈ, ਵੀ ਹੌਲੀ ਹੌਲੀ ਇਹ ਆਵਾਜ਼ਾਂ ਭਾਸ਼ਾ ਧੁਨੀਆਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਉਹ ਵਟ ਗਈਆਂ ਹੋਣਗੀਆਂ, ਲੈਂਗੁਏਜ ਸਾਊਂਡ ਦੇ ਵਿੱਚ ਵਟ ਗਈਆਂ ਹੋਣਗੀਆਂ। ਹੁਣ ਇੱਕ ਮਤ ਹੈਗਾ ਸੰਗੀਤ ਮਤ, ਉਹਦੇ ਅਨੁਸਾਰ ਵੀ ਜਿਹੜੀ ਬੋਲੀ ਦੀ ਉਤਪਤੀ ਹੈ ਮਨੁੱਖ ਦੀ ਸੰਗੀਤ ਰੁਚੀ ਤੋਂ ਹੋਈ ਹੈ। ਉਹ ਕਹਿੰਦੇ ਵੀ ਮਨੁੱਖ ਦੀ ਸੰਗੀਤ ਰੁਚੀ ਚੋਂ ਬੋਲੀ ਹੋਈ ਹੈ। ਹੈਂ ਜਿਹੜੀ ਇਹ ਬੋਲੀ ਦੀ ਰੁਚੀ, ਜਿਹੜੀ ਬੋਲੀ ਜਨਮੀ ਹੈ, ਉਹ ਕਹਿੰਦੇ ਮਨੁੱਖ ਦੀ taste for music, taste for music, ਮਨੁੱਖ ਦੀ ਸੰਗੀਤ ਰੁਚੀ ਤੋਂ ਕਹਿੰਦੇ ਜਿਹੜੀ ਬੋਲੀ ਦੀ ਉਤਪਤੀ ਹੋਈ ਹੈ, ਓਰੀਜਨ ਆਫ ਲੈਂਗੁਏਜ। ਅਤੇ ਇੱਕ ਹੈਗਾ ਕਿ ਪ੍ਰਤੀਕਵਾਦੀਆਂ ਦਾ ਖਿਆਲ ਸੀਗਾ, ਪ੍ਰਤੀਕਵਾਦੀ, ਠੀਕ ਹੈ ਜੀ। ਉਹ ਕੀ ਖਿਆਲ ਕਰਦੇ ਨੇ? ਕਹਿੰਦੇ ਵੀ ਜਦ ਮਨੁੱਖ ਨੇ ਵੇਖਿਆ ਕਿ ਇਸ਼ਾਰਿਆਂ ਨਾਲ ਕੰਮ ਨਹੀਂ ਚੱਲਦਾ, ਤਦ ਉਹਨਾਂ ਨੇ ਜ਼ਰੂਰੀ ਵਸਤੂਆਂ ਜਾਂ ਕੌਮਾਂ ਲਈ, ਕੰਮਾਂ ਲਈ, ਸੌਰੀ, ਜ਼ਰੂਰੀ ਵਸਤੂਆਂ ਜਾਂ ਕੰਮਾਂ ਲਈ ਪ੍ਰਤੀਕ ਧੁਨੀ ਸੰਕੇਤ ਨਿਸ਼ਚਿਤ ਕੀਤੇ। ਪ੍ਰਤੀਕ ਧੁਨੀ ਸੰਕੇਤ ਨਿਸ਼ਚਿਤ ਕੀਤੇ। ਇਹ ਕੌਣ ਕਹਿੰਦੇ ਨੇ? ਇਹ ਪ੍ਰਤੀਕਵਾਦੀ ਨੇ ਜਿਹੜੇ, ਇਹ ਉਹਨਾਂ ਦਾ ਖਿਆਲ ਸੀਗਾ, ਉਹਨਾਂ ਦਾ ਸਿਧਾਂਤ ਸੀਗਾ ਵੀ ਜਦੋਂ ਮਨੁੱਖ ਨੇ ਵੇਖਿਆ ਵੀ ਇਸ਼ਾਰਿਆਂ ਦੇ ਨਾਲ ਕੰਮ ਨਹੀਂ ਚੱਲਦਾ, ਠੀਕ ਹੈ ਜੀ, gesture did not work, ਠੀਕ ਹੈ, then he fixed symbolic sounds, signals and important object for tasks, ਠੀਕ ਹੈ। ਤਦ ਉਹਨਾਂ ਨੇ ਜ਼ਰੂਰੀ ਵਸਤਾਂ ਜਾਂ ਜਾਂ ਕੰਮਾਂ ਲਈ ਪ੍ਰਤੀਕ ਧੁਨੀ ਸੰਕੇਤ ਨਿਸ਼ਚਿਤ ਕੀਤੇ, ਵੀ ਫਿਰ ਕੁਛ ਸ਼ਬਦ ਵੀ ਇਹਦੇ ਲਈ ਆਹ ਸ਼ਬਦ, ਉਹਦੇ ਲਈ ਆਹ ਸ਼ਬਦ। ਫਿਰ ਜੈਸਚਰ ਮੱਤ ਆ ਗਿਆ। ਇੱਕ ਜੈਸਚਰ ਮੱਤ ਦਾ ਵੀ <clears throat> ਪਹਿਲਾ ਖਿਆਲ ਦਾ ਮਜਮੂਆ ਹੈ। ਇੱਕ ਟਾਟਾ ਮੱਤ ਵੀ ਹੈ, ਇਹ ਟਾਟਾ ਮੱਤ ਵੀ ਹੈ, ਟਾਟਾ ਮੱਤ ਵੀ ਅਨੁਕਰਨ ਮੱਤ ਦੇ ਨਾਲ ਮਿਲਦਾ ਜੁਲਦਾ। ਕਹਿੰਦਾ ਪਰ ਸੰਪਰਕ ਮੱਤ ਥੋੜ੍ਹਾ ਹਟ ਕੇ ਹੈ। ਇਸ ਮੱਤ ਨੂੰ ਪੇਸ਼ ਸੰਪਰਕ, ਇੱਕ ਨਾ ਸੰਪਰਕ ਮੱਤ ਸੀਗਾ, ਸੰਪਰਕ ਮੱਤ, ਠੀਕ ਹੈ ਜੀ। ਅਤੇ ਇਹਦੇ ਵਿੱਚ ਕੀ ਹੈ, ਆਪਾਂ ਜਿਹਨੂੰ ਸੰਪਰਕ ਮੱਤ ਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿ ਸਕਦੇ ਆਂਗੇ ਕੰਟੈਕਟ ਓਪੀਨੀਅਨ, ਠੀਕ ਹੈ, ਕੰਟੈਕਟ ਓਪੀਨੀਅਨ ਹੈ। ਇਹ ਥੋੜ੍ਹਾ ਜਿਹਾ ਉਹਨਾਂ ਤੋਂ ਹਟ ਕੇ ਸੀਗਾ, ਓਕੇ। ਇਹਨੂੰ ਪੇਸ਼ ਕੀਤਾ ਸੀ ਪ੍ਰੋਫੈਸਰ ਜੀ ਰੇਵਜ਼ ਨੇ, ਉਹ ਮਨੋਵਿਗਿਆਨੀ ਸੀਗੇ, ਸਾਈਕੋਲੋਜਿਸਟ ਸੀਗੇ। ਪ੍ਰੋਫੈਸਰ ਜੀ ਵੀ ਰੇਵੇਜ਼ ਨੇ ਸੰਪਰਕ ਮੱਤ ਪੇਸ਼ ਕੀਤਾ ਸੀ। ਉਹਨਾਂ ਅਨੁਸਾਰ ਮਨੁੱਖ ਇੱਕ ਸਮਾਜਿਕ ਜੀਵ ਹੈ, ਠੀਕ ਹੈ ਜੀ। ਮਨੁੱਖ ਕੀ ਹੈ? ਇੱਕ ਵੀ ਇੱਕ ਸਮਾਜਿਕ ਜੀਵ ਹੈ। According to them, man is a social being, okay. ਕਹਿੰਦਾ ਵੀ ਮਿਲ ਕੇ ਰਹਿਣਾ ਉਹਨਾਂ ਦੀ ਮਜਬੂਰੀ ਹੈ ਮਨੁੱਖ ਦੀ, ਕਿਉਂਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਸਮਾਜ ਵਿੱਚ ਰਹਿੰਦਾ ਹੈ, ਉਹਨੂੰ ਇਹ ਮਨੁੱਖ ਨੂੰ ਮਨੁੱਖ ਦੀ ਲੋੜ ਹੈ, ਠੀਕ ਹੈ। ਹਾਵ ਭਾਵ ਪ੍ਰਗਟ ਕਰਨ ਲਈ ਹਾਵ ਭਾਵ ਪ੍ਰਗਟ ਕਰਨ ਲਈ ਉਸ ਨੂੰ ਦੂਜੇ ਮਨੁੱਖਾਂ ਨਾਲ ਸੰਪਰਕ ਕਰਨਾ ਪੈਂਦਾ ਹੈ, ਠੀਕ ਹੈ ਜੀ। ਉਹਨੂੰ ਦੂਸਰੇ ਮਨੁੱਖਾਂ ਨਾਲ ਸੰਪਰਕ ਕਰਨਾ ਪੈਂਦਾ ਗਾ। He has to interact with other human beings to express himself, okay. ਉਹਨੂੰ ਹਾਵ ਭਾਵ ਪ੍ਰਗਟ ਕਰਨ ਲਈ ਦੂਸਰੇ ਮਨੁੱਖਾਂ ਨਾਲ ਸੰਪਰਕ ਕਰਨਾ ਪੈਂਦਾ ਗਾ, ਠੀਕ ਹੈ। ਇਸ ਸੰਪਰਕ ਸਮੇਂ ਮੂੰਹੋਂ ਧੁਨੀਆਂ ਵੀ ਨਿਕਲਦੀਆਂ ਹੋਣਗੀਆਂ। ਕਹਿੰਦਾ ਵੀ ਜਦੋਂ ਫਿਰ ਦੂਸਰੇ ਨਾਲ ਉਹ ਸੰਪਰਕ ਸਾਧਦਾ ਹੋਵੇਗਾ, ਜਿਹੜਾ ਹੈ ਉਹਨਾਂ ਨਾਲ ਗੱਲਬਾਤ ਕਰਦਾ ਹੋਵੇਗਾ, at the time of this contact, ਵੀ ਜਦੋਂ ਸੰਪਰਕ ਸਾਧਦਾ ਹੋਊਗਾ ਸਾਧਦਾ ਹੋਊਗਾ ਉਹਨਾਂ ਨਾਲ ਗੱਲਾਂ ਕਰਦਾ ਹੋਊਗਾ, sound will also come out of his mouth, ਠੀਕ ਹੈ।
ਤਾਂ ਫਿਰ ਉਹਦੇ ਮੂੰਹ ਮੂੰਹ 'ਚੋਂ ਕੁਛ ਆਵਾਜ਼ਾਂ ਵੀ ਨਿਕਲਦੀਆਂ ਹੋਣਗੀਆਂ, ਕਿਵੇਂ ਬੋਲਦਾ ਹੋਊਗਾ? ਆਖਰ ਉਹ ਤਾਂ ਬੋਲਦੇ ਹੋਊ ਨਾ, ਕੁਛ ਤਾਂ ਸ਼ਬਦ ਬੋਲਦੇ ਹੋਊ, ਕੁਛ ਤਾਂ ਵਾਕ ਸੈਂਟੈਂਸ ਬੋਲਦੇ ਹੋਊਗਾ। ਸੋ ਕਹਿੰਦਾ ਮੂੰਹ ਧੁਨੀਆਂ ਨਿਕਲਦੀਆਂ ਹੋਣਗੀਆਂ, ਇਹ ਉਹ ਧੁਨੀਆਂ ਸਹਿਜੇ ਸਹਿਜੇ ਬੋਲੀ ਦਾ ਰੂਪ ਧਾਰਨ ਕਰ ਗਈਆਂ। ਕਹਿੰਦਾ these sounds easily become the form of speech. ਇਹੋ ਧੁਨੀਆਂ ਸਹਿਜੇ ਸਹਿਜੇ ਬੋਲੀ ਦਾ ਰੂਪ ਧਾਰਨ ਕਰ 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 ਗਈਆਂ। ਕਹਿੰਦਾ ਵੀ ਸਾਊਂਡ ਨੇ ਜਿਹੜੀ easily become the form of speech. ਸੋ ਇਹ ਜਿਹੜੇ ਕੁਛ ਵੱਖੋ ਵੱਖਰੇ ਮੱਤ ਸੀਗੇ, ਇਹਨਾਂ ਨੂੰ ਮੈਂ ਸਾਂਝਾ ਕਰਨਾ ਵਿਦਿਆਰਥੀਆਂ ਨਾਲ ਜ਼ਰੂਰੀ ਸਮਝਿਆ। ਇਹ ਤੁਸੀਂ ਪੇਪਰਾਂ ਦੇ ਪੁਆਇੰਟ ਆਫ View ਤੋਂ ਬਸ ਇਹ ਮੱਤ ਕਿਹਨੇ ਕਿਹਨੇ ਪੇਸ਼ ਕੀਤੇ, ਤੁਸੀਂ ਇੰਨਾ ਕੁ ਨੋਟ ਕਰ ਲਿਓ। ਥੋੜ੍ਹਾ ਜਿਹਾ ਮੈਂ ਵਿਸਥਾਰ ਸਹਿਤ ਤਿਆਂ ਕਰ ਤਾਂ ਕਰਾਤਾ ਕਿ ਗੱਲ ਸਾਰੀ ਸਮਝ ਆ ਜਾਂਦੀ ਹੈ, ਠੀਕ ਹੈ। ਅਤੇ ਵਿੱਚੋਂ ਜੋ ਜੋ ਤੁਹਾਨੂੰ ਮੈਟਰ ਠੀਕ ਲੱਗਿਆ ਪੇਪਰ ਦੇ ਪੁਆਇੰਟ ਆਫ View ਤੋਂ, ਤੁਸੀਂ ਨੋਟ ਕਰ ਲਿਓ। ਜਿਵੇਂ ਆ ਪ੍ਰੋਫੈਸਰ ਜੀ ਵੀ ਰੇ ਸੀਗੇ, ਸਾਈਕੋਲੋਜਿਸਟ ਸੀਗੇ, ਇਹਨਾਂ ਨੇ ਇੱਕ ਸੰਪਰਕ ਮਤ ਦਿੱਤਾ ਸੀਗਾ ਵੀ ਆਹ ਆਹ ਜਿਹੜੇ ਮੱਤ ਹੋਏ ਨੇ, ਇਹ ਕਾਹਦੇ ਸੰਬੰਧ ਵਿੱਚ ਪੇਸ਼ ਹੋਏ ਨੇ। ਇਸ ਤਰ੍ਹਾਂ ਦੇ ਖਿਆਲ ਪ੍ਰਸ਼ਨ ਆ ਜਾਂਦੇ ਨੇ ਵੀ ਧਾਤੂ ਜਾਂ ਡਿੰਗ ਡਾਂਗ ਮੱਤ, ਧੁਨੀਕਰਨ ਮੱਤ, ਉੱਪਰ ਦੇਖੋ ਬੋਬ ਮੱਤ, ਪੂਪ ਮੱਤ, ਇਹ ਉਹ ਇਹ ਮੱਤ, ਇਹ ਸਾਰੇ ਜਿਹੜੇ ਹੈਗੇ ਨੇ ਬੋਲੀ ਜਾਂ ਭਾਸ਼ਾ ਦੇ ਸੰਬੰਧ ਵਿੱਚ ਮੱਤ ਅੱਗੇ ਆਏ ਸੀ ਵੀ ਜਿਹੜੀ ਮਨੁੱਖੀ ਬੋਲੀ ਹੈ ਉਹਦੀ ਉਤਪਤੀ ਜਾਂ ਓਰੀਜਨ ਜਿਹੜਾ ਉਹਦੀ ਜਿਹੜੇ ਹੈ ਉਹ ਇਸ ਤਰ੍ਹਾਂ ਜਨਮੀ, ਇਸ ਤਰ੍ਹਾਂ ਜਿਹੜੀ ਹੈ ਪੈਦਾ ਹੋਈ, ਠੀਕ ਹੈ। ਸੋ ਮੈਨੂੰ ਉਮੀਦ ਹੈ ਵਿਦਿਆਰਥੀਆਂ ਲਈ ਇਹ ਜਾਣਕਾਰੀ ਸਹਾਇਕ ਸਿੱਧ ਹੋਵੇਗੀ। ਪ੍ਰੋਫੈਸਰ ਅਕਾਸ਼ਦੀਪ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ। ਪਰਮਾਤਮਾ ਤੁਹਾਡਾ ਭਲਾ ਕਰਨ, ਮਿਹਨਤ ਕਰੋ, ਜ਼ਰੂਰ ਕਾਮਯਾਬ ਹੋਵੋਗੇ। ਧੰਨਵਾਦ ਜੀ। ਭਗਵਤੀ ਕੰਪੀਟੀਸ਼ਨ ਕਲਾਸਿਸ ਦੇ YouTube channel 'ਤੇ ਵਿਜ਼ਿਟ ਕਰਦੇ ਰਿਹਾ ਕਰੋ। ਇੱਥੇ ਤੁਹਾਡੇ ਲਈ ਪੇਪਰਾਂ ਦੇ ਪੁਆਇੰਟ ਆਫ View ਤੋਂ ਜੋ ਵੀ ਤੁਸੀਂ ਵੱਖ-ਵੱਖ ਕੰਪੀਟੀਟਿਵ ਐਗਜ਼ਾਮ ਦਿੰਦੇ ਹੋ, ਕਾਫੀ ਜਿਹੜੀ ਹੈ ਸਹਾਇਕ ਸਮੱਗਰੀ ਤੁਹਾਡੇ ਲਈ ਅਪਲੋਡ ਕੀਤੀ ਜਾਂਦੀ ਹੈ। ਅਗਰ ਕੋਈ ਵੀ ਆਪ ਜੀ ਦਾ ਰਾਏ ਮਸ਼ਵਰਾ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਮੈਨੂੰ ਦੱਸ ਸਕਦੇ ਹੋ। ਮੇਰੇ ਮੋਬਾਈਲ ਨੰਬਰ ਵੀ ਦਿੱਤੇ ਹੋਏ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।